ਅੰਮ੍ਰਿਤਸਰ ਮਜੀਠਾ ਰੋਡ ਬਾਈਪਾਸ ਤੇ ਹੋਇਆ ਧਮਾਕਾ, ਧਮਾਕੇ 'ਚ ਇੱਕ ਵਿਅਕਤੀ ਹੋਇਆ ਜ਼ਖਮੀ। ਜੀ ਹਾਂ, ਇਹ ਤਸਵੀਰਾਂ ਨੇ ਅੱਜ ਸਵੇਰੇ ਦਸ ਵਜੇ ਦੀਆਂ ਅਤੇ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਮਜੀਠਾ ਰੋਡ ਦੀਆਂ, ਜਿੱਥੇ ਇੱਕ ਵਾਰ ਫਿਰ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਇਹ ਕਹਿਣਾ ਹੈ ਕਿ ਇੱਥੇ ਕਿਸੇ ਤਰੀਕੇ ਦਾ ਧਮਾਕਾ ਨਹੀਂ ਹੋਇਆ, ਫਿਰ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕਹਿ ਰਹੇ ਹੋ ਨਾ ਇੱਥੇ ਬਲਾਸਟ ਹੋਇਆ, ਕੀ ਗੱਲ ਹੋਈ?
ਆਵਾਜ਼ ਆਈ ਆ, ਸੁਣ ਕੇ ਅਸੀਂ ਆਏ ਆ, ਜਦ ਕਿ ਕਹਿ ਰਹੇ ਇੱਥੇ ਸਾਰੇ ਵੀ ਇੱਥੇ ਬੰਦੇ ਕੋਲ ਬੰਬ ਸੀ, ਉਹ ਬਲਾਸਟ ਹੋਇਆ ਵਾ।
ਨਹੀਂ, ਜਿਹੜੇ ਬੰਦੇ ਦੇ ਹੱਥ 'ਚ ਫਟਿਆ ਉਹ ਉਹ ਬੰਦੇ ਕੋਲ ਸੀ?
ਹਾਂ।
ਕੀ ਲੱਗਦਾ ਕਿਹੜੀ ਜਗ੍ਹਾ ਹੈ?
ਇਹ ਨੌਸ਼ਹਿਰਾ ਰੋਡ ਆ ਜੀ, ਬਾਗਾਂ ਦੇ ਕੋਲ।
ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਕਿਤੇ ਵੀ ਹੁੰਦਾ?
ਪਤਾ ਨਹੀਂ ਕਿਹੜੀ ਮਨਸ਼ਾ ਨਾਲ ਆਇਆ ਸੀ ਉਹ, ਇਹ ਤੇ ਕਿਸੇ ਨੂੰ ਨਹੀਂ ਪਤਾ। ਜਦੋਂ ਬਲਾਸਟ ਹੋਇਆ ਸਾਰੇ ਭੱਜ ਕੇ ਆਏ, ਦੇਖਿਆ ਤੇ ਉਹ ਅੱਗ ਉੱਗ ਲੱਗੀ ਹੋਈ ਆ ਤੁਹਾਡੇ ਸਾਹਮਣੇ ਦੇਖੋ। ਅਸੀਂ ਐਂਬੂਲੈਂਸ 'ਚ ਲੱਦਦਾ ਦੇਖਿਆ ਉਹਨੂੰ, ਲੱਤਾਂ ਲੁੱਤਾਂ ਉੱਡ ਗਈਆਂ ਸੀ ਉਹਦੀਆਂ, ਬਾਹਾਂ ਵੀ ਹੈ ਨਹੀਂ ਸੀ, ਲੱਤਾਂ ਵੀ ਉੱਡ ਗਈਆਂ ਸੀ ਉਹਦੀਆਂ।
ਲੱਗਦਾ ਹੀ ਇੱਥੇ ਬਿਲਕੁਲ ਵੱਡਾ ਹਾਦਸਾ ਹੋ ਸਕਦਾ,
ਕਿੰਨੇ ਕੁ ਸਰ ਉਮਰ ਨੌਜਵਾਨ ਸੀਗਾ ਜਿਹਦੇ ਕੋਲ ਸੀਗਾ?
ਨਹੀਂ, ਪੈਂਤੀ ਚਾਲੀ ਸਾਲ ਦੀ ਉਮਰ ਲੱਗਦੀ ਸੀ ਉਹਦੀ।
ਲੱਗਦਾ ਸੀ ਵੱਡਾ ਹਾਦਸਾ ਟਲਿਆ।
ਬਿਲਕੁਲ ਜੀ ਬਿਲਕੁਲ, ਹਾਦਸਾ ਹੋਣ ਤੋਂ ਟਲਿਆ। ਕੀ ਪਤਾ ਕਿਹੜੀ ਮਨਸ਼ਾ ਨਾਲ ਆਇਆ ਸੀ, ਕੋਈ ਪਤਾ ਨਹੀਂ ਸੀ ਉਹ।
ਠੀਕ।
ਪਬਲਿਕ ਨੇ ਦੱਸਿਆ, ਮੈਂ ਇੱਥੇ ਆਇਆ, ਬੰਦੇ ਦਾ ਲੱਤਾਂ ਤੇ ਬਾਹਾਂ ਤੇ ਸੱਟ ਲੱਗੀ ਆ। ਕੋਈ ਕਲੀਅਰ ਨਹੀਂ ਹੋਇਆ, ਕੋਈ ਬਲਾਸਟ ਹੋਇਆ, ਕੀ ਹੋਇਆ, ਕੁਝ ਕਲੀਅਰ ਨਹੀਂ ਹੋਇਆ।
ਜਗ੍ਹਾ ਕਿਹੜੀ ਹੈ ਸਰ?
ਸਰ, ਕਿਹੜੀ ਜਗ੍ਹਾ ਹੈ?
ਇਹ ਮਜੀਠਾ ਰੋਡ ਆ, ਮਜੀਠਾ ਰੋਡ.
ਤੇ ਨਹੀਂ, ਮਜੀਠਾ ਰੋਡ ਤੇ ਹੈਗੇ, ਬਾਈਪਾਸ ਪੈ ਰਿਹਾ।
Majitha road bypass, Majitha road by opposite Nowshera new Rupnagar.
ਕੀ ਨਹੀਂ ਕੋਈ ਪਤਾ ਲੱਗਾ ਕੋਈ ਬਲਾਸਟ ਹੋਇਆ ਇੱਥੇ?
ਨਹੀਂ, ਬਲਾਸਟ ਵਾਲੀ ਕੋਈ ਗੱਲ ਲੱਗੀ ਨਹੀਂ। ਬਲਾਸਟ ਵਾਲੀ ਗੱਲ ਹੁੰਦੀ, ਕੋਈ ਟੈਂਕਰ ਹੁੰਦੀ, ਕੋਈ ਚੀਜ਼ ਹੁੰਦੀ, ਇਹੋ ਜਿਹੀ ਗੱਲ ਲੱਗੀ ਨਹੀਂ ਕੋਈ ਵੀ।
ਕਹਿੰਦੇ ਪਤਾ ਲੱਗਾ ਸਾਨੂੰ ਕੋਈ ਗ੍ਰਨੇਡ ਫਟਿਆ ਇੱਥੇ।
ਨਹੀਂ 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 ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਬੱਤੀ ਵਾਲਾ ਖੰਭਾ ਵੀ ਆ, ਖੰਭਾ ਵੀ ਆ।
ਸਰ, ਬੰਦਾ ਬੰਦਾ ਜ਼ਖਮੀ ਹੋਇਆ?
ਬੰਦਾ ਜ਼ਖਮੀ ਹੋਇਆ ਜੀ।
ਕਿੱਥੇ ਉਹਨੂੰ ਪਹੁੰਚਾਇਆ ਗਿਆ?
ਬੰਦਾ ਗੁਰੂ ਨਾਨਕ ਹਸਪੀਟਲ ਪਹੁੰਚਾਤਾ ਜੀ।
ਸੀਨੀਅਰ ਅਧਿਕਾਰੀ ਨੂੰ ਸਰ ਦੱਸਦਾ, ਸੀਨੀਅਰ ਅਧਿਕਾਰੀਆਂ ਨੂੰ।
ਦੱਸਦਾ ਆ ਰਿਹਾ ਜੀ। ਮੈਂ ਸਭ ਤੋਂ ਪਹਿਲਾਂ ਉਹਨੂੰ ਹਸਪੀਟਲ ਪਹੁੰਚਾਇਆ, ਬਹੁਤ ਜ਼ਰੂਰੀ ਸੀ ਉਹਨੂੰ ਹਸਪੀਟਲ ਪਹੁੰਚਾਉਣਾ। ਉਹਨੂੰ ਪਾਣੀ ਪੂਣੀ ਪਿਆ ਕੇ ਹਸਪੀਟਲ ਪਹੁੰਚਾ ਦਿੱਤਾ ਆ। ਫਸਟ ਏਡ ਵਾਸਤੇ ਗੱਡੀ ਆ ਗਈ ਸੀ, ਉਸ ਵੇਲੇ ਉਹਨੂੰ ਭੇਜ ਦਿੱਤਾ।
ਸਰ, ਤੁਹਾਡਾ ਕੀ ਨਾਮ ਹੈ ਤੇ ਕਿਹੜੇ?
ਮੈਂ ਚੌਂਕੀ ਇੰਚਾਰਜ ਬਲ ਕਲਾਂ, ਜੋਗਿੰਦਰ ਸਿੰਘ ਮੇਰਾ ਨਾਮ।